ਰਹਿ ਰਹੇ ਆ, ਲੇਕਿਨ ਪਿੰਡ ਦੀ ਜਿਹੜੀ ਮਿੱਟੀ ਆ ਉਹ ਹਮੇਸ਼ਾ ਉਹਨਾਂ ਨੂੰ ਆਵਾਜ਼ਾਂ ਮਾਰਦੀ ਆ।
ਹਾਂਜੀ, ਮੈਂ ਚਾਲੀ ਕੁ ਸਾਲ ਦੇ ਅਰਸੇ ਮਗਰੋਂ ਖੇਤਾਂ ਦਾ ਗੇੜਾ ਲਾਇਆ, ਮੱਕੀ, ਨਰਮਾ, ਮੋਠ, ਬਾਜਰਾ ਕਿਤੇ ਨਜ਼ਰ ਨਹੀਂ ਆਇਆ। ਮੋਹ ਮਮਤਾ ਦੀਆਂ ਰੂਹਾਂ ਤੁਰ ਗਈਆਂ, ਸੋਚ ਕੇ ਮਨ ਭਰ ਆਇਆ। ਬਾਬੇ ਚਾਚੇ ਤਾਇਆਂ ਚੋਂ ਮੈਨੂੰ ਕੋਈ ਨਜ਼ਰ ਨਹੀਂ ਆਇਆ। ਨਾ ਪਿੱਪਲਾਂ ਨਾ ਬੋਹੜਾਂ ਥੱਲੇ ਲੱਭਿਆ ਕੋਈ ਸਿਆਣਾ, ਨਾ ਟੋਭੇ ਨਾ ਟਿੱਬੇ ਲੱਭੇ, ਭੁੱਲੀਆਂ ਸਭ ਪਹਿਚਾਣਾ। ਲੋਕੀ ਫੋਨਾਂ ਵਿੱਚ ਗਵਾਚੇ, ਚੁੱਪ ਸਨਾਟਾ ਛਾਇਆ। ਬਾਬੇ ਚਾਚੇ ਤਾਇਆਂ ਚੋਂ ਮੈਨੂੰ ਕੋਈ ਨਜ਼ਰ ਨਹੀਂ ਆਇਆ। ਚੌੜੇ ਸਾਂਝੇ ਰਸਤੇ ਵੱਢ ਵੱਢ ਕਰ ਲੀਆਂ ਸੋਟੀਆਂ ਡੰਡੀਆਂ, ਖੁੱਲ੍ਹੇ ਵਿਹੜੇ ਸਾਮਲਾਟਾਂ ਦੀਆਂ ਪਾ ਕੇ ਬਹਿ ਗਏ ਵੰਡੀਆਂ। ਕਿੱਕਰ ਟਾਹਲੀ ਬੇਰੀਆਂ ਦਾ ਵੀ ਕੀਤਾ ਪੱਟ ਸਫਾਇਆ। ਬਾਬੇ ਚਾਚੇ ਤਾਇਆਂ ਚੋਂ ਮੈਨੂੰ ਕੋਈ ਨਜ਼ਰ ਨਹੀਂ ਆਇਆ। ਭੱਤਾ ਲੈ ਮੁਟਿਆਰ ਮਿਲੀ ਨਾ ਖੇਤਾਂ ਦੇ ਵਿੱਚ ਜਾਂਦੀ, ਨਾ ਬਲਦਾਂ ਦੀਆਂ ਟੱਲੀਆਂ ਸੁਣੀਆਂ, ਨਾ ਪਾਲੀ ਨਾ ਸਾਂਝੀ, ਨਾ ਸੁਣਿਆ ਕਿਤੇ ਲਾਊਡ ਸਪੀਕਰ ਕਿੰਨਾ ਹੀ ਪੈਂਡਾ ਗਾਹਿਆ। ਬਾਬੇ ਚਾਚੇ ਤਾਇਆਂ ਚੋਂ ਮੈਨੂੰ ਕੋਈ ਨਜ਼ਰ ਨਹੀਂ ਆਇਆ। ਛੇ ਇੰਚ ਦੀ ਵੱਟ ਦੀ ਖਾਤਰ ਲੜ ਲੜ ਸੀ ਜੋ ਮਰਦੇ, ਡਾਂਗ ਗੰਡਾਸੇ ਮੋਢੇ ਰੱਖ ਕੇ ਪਾਣੀ ਪਿੱਛੇ ਲੜਦੇ। ਕਿਤੇ ਕੱਸੀ ਦਾ ਖਾੜ ਨਹੀਂ ਲੱਭਿਆ, ਸਭ ਕੁਝ ਦਿਓਲ ਮਿਟਾਇਆ। ਬਾਬੇ ਚਾਚੇ ਤਾਇਆਂ ਚੋਂ ਮੈਨੂੰ ਕੋਈ ਨਜ਼ਰ ਨਹੀਂ ਆਇਆ। ਸਤਿ ਸ੍ਰੀ ਅਕਾਲ।
ਬਾਬੇ ਚਾਚੇ ਤਾਇਆਂ ਚੋਂ ਮੈਨੂੰ ਕੋਈ ਨਜ਼ਰ ਨਾ ਆਇਆ। ਦੇਖੋ ਕਿੱਡਾ ਕਿੱਡੀ ਮਤਲਬ ਇਹਨਾਂ ਨੇ ਆਪਦੇ ਰੂਹ ਦੀ ਵਿੱਚੋਂ ਆਵਾਜ਼ ਦੱਸੀ ਹੈਗੀ ਆ ਕਿ ਜਿਹੜੇ ਸਾਡੇ ਬਜ਼ੁਰਗ ਨੇ ਸਾਡਾ ਕੀਮਤੀ ਸਰਮਾਇਆ ਹੁੰਦੇ ਨੇ, ਪਰ ਹੌਲੀ ਹੌਲੀ ਇਹ ਚਲੇ ਜਾਂਦੇ ਆ, ਲੇਕਿਨ ਇਹ ਸੱਥਾਂ ਦੇ ਵਿੱਚ ਬੈਠੇ ਬਾਬੇ ਜਿਹੜੇ ਆ ਉਹ ਹਜੇ ਵੀ ਸਾਨੂੰ ਚੰਗੇ ਲੱਗਦੇ ਆ। ਸੋ ਇਹੀ ਸਾਡੀ ਸੱਥਾਂ ਦਾ ਸ਼ਿੰਗਾਰ ਨੇ।